ਹਾਂਜੀ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਧੰਨ ਧੰਨ ਹੋਏ।
ਇੱਥੇ ਤਿਆਰੀ ਚੱਲਣ ਡਈ ਆ ਜੀ। ਸੜਕ ਬਣਨ ਡਈ ਲਾਗੇ ਤੇ ਅਸੀਂ ਸੋਚਿਆ ਆਪਣਾ ਰਾਹ ਵੀ ਪੱਧਰਾ ਹੋ ਜਾਏ।
ਤੇ ਲੁੱਕ ਪਵਾ ਲਈਏ।
ਤੇ ਲੁੱਕ ਪਵਾ ਲਈਏ।
ਇਹ ਸਭ ਤੋਂ ਵੱਡਾ ਯੋਗਦਾਨ ਹੈ ਤੇ ਸਾਰੇ ਚੱਕੇ ਉੱਪਰ ਵੱਡੇ ਭਰਾ ਦਾ ਹੈ।
ਕਿੱਥੇ ਕੁ ਆ ਗਿਆ?
ਉਹ ਇੱਥੇ ਫੇਰਦੇ ਆਉਣਾ ਅੱਗੇ।
ਨਹੀਂ, ਇੱਧਰ ਤੇ ਨਹੀਂ, ਉਹ ਅੱਗੇ ਫੇਰਨਾ ਅੱਗੇ, ਐ ਇੱਥੋਂ, ਉਹ ਉੱਥੋਂ।
ਨਹੀਂ, ਇੱਥੇ ਹੀ ਫੇਰਨ ਵਾਲਾ ਜੇ। ਆਹ ਇਹਨੇ ਫੇਰਦੇ ਆਉਣਾ ਹੁਣ।
ਉਹ ਆ ਗਿਆ, ਹਾਂ।
ਇੱਧਰ ਵੇਖ।
ਵੇਖ ਕਿੱਦਾਂ ਭਲਿਆ।
ਇਹ, ਇਹ।
ਵੇਖ ਕਿੱਦਾਂ ਭਲਿਆ। ਨਾਲੇ ਕੰਮ ਕਰਨ ਡਏ, ਨਾਲੇ ਗੱਲਾਂ ਕਰਨ
ਨਹੀਂ, ਨਹੀਂ, ਤੂੰ ਇਹ ਤੇ ਸ਼ਦਾਈ ਨੇ, ਮੈਂ ਵੇਖਾਂ ਤੇਰੇ ਨਾਲ।
ਇਹਦੇ ਛੱਡ ਫਿਰ ਦੋ ਕੰਮ ਤੇ। ਬਸ ਕਰ ਹੁਣ। ਬਸ ਕਰ।
ਫੜ ਕੇ ਨਾ, ਠੰਡ ਦੀ ਬੋਤਲ ਜਗ੍ਹਾ ਸਰੀਆ ਕਰਨਾ।
ਉਹ ਸੋਹਣੀ ਪੁੱਟਣਾ ਘਾਹ ਜਾ ਓਏ। ਆਹ ਪੱਥਰ ਪੰਜ। ਆਹ ਦੋ ਟੱਪ ਜਿਹੜੇ ਘਾਹ ਵਾਲੇ।
ਉਹ ਫੇਰ ਆ ਜਾਏਗਾ, ਲਵਾ ਲਾਂਗੇ ਲੋਡਰ, ਅਜੇ ਕਿਹੜਾ ਬਣ ਗਈ।
ਲੋਡਰ ਇੱਥੇ ਰੋਜ਼ ਆਉਣਾ ਭਰਾ।
ਇੱਥੇ ਰੋਜ਼ ਲੰਘਦੇ ਪਿਆ। ਇੰਨੀ ਥੋੜ੍ਹੀ ਨਾ ਲੁੱਕ ਪਾ ਦੇਣੀ, ਇੰਨੀ ਕੁ ਹੋਣੀ।
ਆਹੋ, ਬਸ ਕਰ, ਠੀਕ ਹੈ। ਚੱਲ ਬਸ ਕਰ।
ਚਲੋ ਉਠੋ, ਉਠੋ, ਛੱਡ ਦਿਓ ਕੈਮਰੇ।
ਆ ਲੈਣ ਦੋ, ਆ ਲੈਣ ਦੋ। ਆ ਅੰਦਰ ਰੱਖ ਦੋ ਗੱਦੇ, ਘੱਟਾ ਪੈ ਜਾਣਾ ਏ। ਆ ਗੱਦੇ ਗੁੱਦੇ ਅੰਦਰ ਰੱਖ ਦੋ, ਬੂਹੇ ਬਾਰੀਆਂ ਮਾਰ ਦੋ।
ਆਪੇ ਭਾਰ ਰੱਖ ਲੈਂਦਾ, ਭਾਰ ਰੱਖ
ਬਾਰੀਆਂ ਬੰਦ ਕਰ ਦੋ, ਨਾਲੇ ਅੰਦਰ ਘੱਟਾ ਜਾਣਾ ਜੇ। ਦਿਲਬਾਗ, ਉਹ ਬਾਰੀਆਂ ਬੰਦ ਕਰ ਦੇ, ਘੱਟਾ ਜਾਣਾ ਈ, ਆਉਣ ਲੱਗਾ ਇਹ ਬੁਰਸ਼ ਜਾ।
ਬਾਈ ਜਾਨ ਦਿਆ।
ਆ ਜਿਹੜੀ ਆ ਨਾ ਇਹਨਾਂ ਖਰੋਚੀ ਤੇ ਉਹ ਉੱਥੇ ਢੇਰ ਵੀ ਲੱਗਾ ਹਾਂ ਪਰਲੇ ਬੰਨੇ।
ਤੇ ਇਹਨਾਂ ਚੁੱਕਾ ਜਾਣਾ। ਨੱਕ ਨੂੰ ਪੁੱਟਾ ਪੈਣ
ਉਹ ਜਾ ਕਿਤੇ ਇੰਨੇ ਜੋਗਾ ਹੋ ਕੇ ਸਹੀ।
ਬਸ ਕਰ ਹੁਣ ਤੂੰ।
ਕਹੀ ਖਾਏਗਾ।
ਬੰਦ ਕਰ, ਕਹੀ ਖਾਏਗਾ।
ਵਾਕਈ ਕਿਤੇ ਕੁੱਟਿਆ ਜਾਏ।
ਹਿਲਦਾ ਸੀ ਯਾਰ।
ਵਾਕਈ ਮਤਲਬ ਕਹੀ ਬੜੀ ਦੇਰ।
ਚੱਲ ਬਸ ਕਰੋ ਹੁਣ, ਮੈਂ ਫੁੱਲੀਆਂ ਨਹੀਂ ਖਾਂਦਾ ਮੈਂ।
ਮਕਾਨੇ ਕਰਾ ਲਈ।
ਆਹ।
ਉਹ ਤੇ ਆਂਦੇ ਵੀ ਆਹੋ ਬਸ ਉਹ ਹੈ ਗੱਲ ਫੇਰ ਤੇ ਡਏ ਸਾਨੂੰ ਪਤਾ ਹੁੰਦਾ ਵੀ ਇਹਨੇ ਆਉਣਾ ਸਾਰੇ ਕੱਢ ਜੇ ਤੇ
ਇਹ ਯਾਦ ਤੇ ਕਰ ਲਏ ਇਹਨੂੰ ਪਹਿਲਾਂ ਵੀ।
ਯਾਦ ਤੇ ਕੀਤਾ ਯਾਰ, ਇਹ ਨੱਕੀ ਕਹਿੰਦਾ ਯਾਦ ਕੀਤਾ ਫੇਰ ਵੀ ਚੈੱਕ ਮਾਰ ਲੈਣਾ।
ਬਸ ਕਰ ਭਰਾ ਤੂੰ ਵੇਖ।
ਗੱਡੀਆਂ ਦਾ ਪਾਣੀ ਮਾਰ ਦੋ, ਜਿਹੜੀਆਂ ਖਲੋਤੀਆਂ ਨਾ, ਭਾਈ ਜਿੰਨਾ ਨਾਲ ਪਾਣੀ ਮਾਰ ਦੋ।
ਠੀਕ ਠਾਕ ਜੇ ਭਾਜੀ? ਆਓ ਪਾਓ ਹਿੱਸਾ ਤੁਸੀਂ ਵੀ, ਕਿ ਤੁਹਾਡੀਆਂ ਗੱਡੀਆਂ ਲੰਘਣੀਆਂ ਇੱਧਰ ਨੂੰ।
ਅੱਜ ਇਹ ਤਾਂ ਵੀ ਪਾ ਦਾਂਗੇ।
ਆ ਫਿਰ ਕੀ, ਸੇਵਾ ਹੀ ਆ।
ਭਾਜੀ, ਲਿਮਕਾ ਲਿਆਵਾਂਗੇ ਤੁਹਾਡਾ।
ਲਿਮਕਾ ਵੀ ਚੱਲੇ ਲਿਆਣਾ? ਲਿਆਓ ਲਿਆਓ ਫਿਰ, ਅੱਜ ਲਿਮਕਾ ਪੀਨੇ ਆ।
ਚਿੱਟਾ ਰੰਗ ਨਹੀਂ ਆਈ ਦਾ ਮਿਸਤਰੀ ਵੀ ਆ ਗਿਆ, ਭਰ ਗਈ।
ਉਹ ਮਹਿਕਮਾ ਹੋਰ ਮਿਲ ਗਿਆ ਉਹਨਾਂ ਨੂੰ।
ਆਂਦਾ ਇੱਥੇ ਬਾਲੇ ਦਾ ਫਰਮਾਇਸ਼ ਆਈ, ਉਹ ਵੀ ਫਰਾਹ ਗੱਲ ਬਣੀ। ਆਰਸੀ ਦੇ ਚਿੱਟਾ ਰੰਗ ਆ, ਆਂਦਾ ਤੇ ਤੈਨੂੰ ਤਾਂ ਸੁਣਿਆ।
ਮਹਿਕਮਾ ਵੜ ਗਿਆ।
ਨਹੀਂ, ਇਹੋ ਦੋ।
ਚਿੱਟਾ ਰੰਗ ਹੋ ਜਾਏਗਾ। ਉਹ ਇੱਥੇ ਹੱਥ ਪਾਉਣਾ।
ਇੱਥੇ ਪਾਇਪ ਮਾਰਨੀ ਆ, ਉੱਥੇ ਮਾਰਨੀ ਪੈਪ ਕੁੰਡੇ
ਆਰਸੀ ਦੇ ਜਿੱਦਾਂ ਚਿੱਟਾ ਲਿਖਿਆ ਦਾ ਚਿੱਟਾ ਲਿਖਿਆ ਜਿਹਾ ਫੇਰ ਚਪੇੜਾਂ ਵਾਲੀ।
ਲੈਣੀ ਆ ਤੂੰ? ਲੈਣੀ ਆ?
ਉਹ ਕਹਿਣ ਡਿਆ ਸੀ, ਮੈਂ ਭਾਈ ਮੂੰਹ ਸਾਬਣ ਨੂੰ ਮਾਰਿਆ ਕਿ
ਲਿਮਕਾ ਮੰਗਾਓ ਫਿਰ ਸਾਡੇ ਵਾਸਤੇ।
ਉਹ ਆ ਗਿਆ ਬੰਦਾ, ਭੇਜ।
ਮੈਂ ਗੱਲ ਕਰਾ ਮੈਨੂੰ, ਮੈਂ ਕਹਿੰਦਾ ਮੈਨੂੰ ਪਤਾ ਨਹੀਂ, ਮੈਂ ਅੰਦਰ ਡਰੇ ਨੇ ਮੈਨੂੰ ਦਾਰੂ ਆਈ ਅੰਦਰ ਜਾ, ਮੈਂ ਜਾ ਕੇ ਫੋਨ ਲਾਤਾ ਤੇ ਉਹਨੂੰ ਭਾਈ ਕਿਹਾ ਉਹ ਭੈਣ
ਉੱਤੇ ਬੁਰਸ਼ ਫੇਰਨਾ ਮੈਂ।
ਹਾਂ, ਭਾਈ ਭਾਈ ਆਪੇ
ਕਹਿੰਦਾ ਚਲੋ ਤੇ ਲਿਆ, ਕਹਿੰਦਾ ਮੈਂ ਭਰਾ ਫਿਰ ਮੈਂ ਚੱਲ
ਲਿਮਕਾ, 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 ਲਿਮਕਾ ਠੀਕ ਆ।
ਕਿਉਂ ਮੰਗਾ ਉਹ ਦੂਜੀ ਜਿਹੜੀ ਉਹ
ਆ ਨਹੀਂ ਨਹੀਂ, ਇੱਕ ਨਾਲ ਨਹੀਂ ਸਰਨਾ, ਬੰਦੇ ਜ਼ਿਆਦਾ ਵਾ। ਬੋਤਲਾਂ ਹੀ ਦੋ ਮੰਗਾ ਲਓ, ਵੇਸਣ ਦਾ ਹੀ ਖਾਣਾ ਵਾ।
ਵੇਸਾ ਰਹਿਣ ਤੇ ਬੋਤਲਾਂ ਦੋ ਮੰਗਾ ਲਾ।
ਹਾਂ।
ਯਾਰ ਜਦੋਂ ਫਿਲਮ ਆਉਣੀ ਗੱਲ ਪਰਿਵਾਰ।
ਮੈਨੂੰ ਵੀ ਪਤਾ ਨਹੀਂ ਪੈਗ ਲਾ, ਮੈਂ ਨਹੀਂ ਗੱਲ ਕਰਾਇਆ।
ਉਹ ਤੇ ਯਾਰ ਤੂੰ ਉਹ ਗੱਲ ਕਰ। ਯਾਰ ਕਹੀ ਯਾਰ ਫੜੀ ਉਹਨੂੰ ਕਹ ਗੱਟੂ ਜਿਹਨੂੰ 2 ਮਿੰਟ ਕਹੀ ਨਹੀਂ।
ਆਪਣਾ ਆਪਣਾ ਪਿਸਤੌਲ ਵਿਖਾ।
ਓਏ ਭਰਾ ਯੂਟਿਊਬ।
ਆਪਣਾ ਪਿਸਤੌਲ ਵਿਖਾ ਆਪਣਾ।
ਚੱਲ ਮੁੰਦਰੀਆ।
ਲਿਮਕੇ ਦੀ ਹੋਰੇ ਆ ਗਏ ਮੰਗਾ ਉਹਦਾ ਆਇਆ ਆਵਾਜ਼ਾਂ ਮਾਰ।
ਪੀਓ, ਕਿੰਨਾ ਕਿੰਨੇ ਪੀਂਦੇ ਜੇ? ਵੇਖ ਲੈਨੇ ਅੱਜ ਕਿੰਨਾ ਕੁ ਪੀਂਦੇ ਜੇ ਭਲਾ।
ਉਹਦਾ ਫੜਾ ਦੋ ਇੱਕ ਮੈਨੂੰ।
ਤੈਨੂੰ ਫੜਾ ਦਾ ਮਾਮਾ ਮੁੰਦਰੀ ਦਾ।
ਥੱਲੇ ਆ ਪਈ ਆ।
ਪਹਿਲਾਂ ਮੈਨੂੰ।
ਉਹ ਭੈਣ ਚੋ ਇੱਧਰ ਮਾਰਾਂ ਹਾਂ।
ਉੱਧਰ ਫੜਾ ਦੇ ਯਾਰ।
ਰੁਕ ਜਾ, ਕਿਦਾਂ ਹੌਸਲਾ ਕਰ ਲੈਣਾ ਹੁਣ।
ਉਹਨੂੰ ਆਖਾ ਵਾਲਾ ਬੰਦਾ
ਦੋ ਨਹੀਂ ਦੋ, ਪਹਿਲਾਂ ਉਹਨੂੰ ਦੋ ਯਾਰ।
ਦਿੱਤਾ ਜਿਹਨੇ ਸਭ ਤੋਂ ਜ਼ਿਆਦਾ ਕੰਮ ਕੀਤਾ।
ਸਾਰਿਆਂ ਬੜਾ ਕੀਤਾ ਕੰਮ।
ਚੱਲ ਚੱਲ।
ਰੇਤ ਨਾ ਭਰ ਕੇ
ਆ ਜਾ ਯਾਰ, ਆ ਜਾ।
ਸਾਰਿਆਂ ਬੜਾ ਕੰਮ ਕੀਤਾ ਭਾਈ।
ਹੈਂਡ ਬ੍ਰੇਕ ਦੀ ਵੀ ਖਿੱਚ ਦੇਣੀ ਅਸੀਂ ਗਾਂ।
ਅੱਛਾ, ਫੇਰ ਤਾਂ ਗੁਰਦਾਸਪੁਰ ਮੂੰਹ ਅਜੇ।
ਆ ਜੇ ਪਾਣੀ ਆ ਵੀ ਸੀ ਮਸਾ ਗਲਾਸੀ। ਲਾ ਦਰਬਾਗ ਓਏ।
ਪਰ
ਕੁੜੀ ਆ ਪਿੱਛੋਂ ਕਾਰ ਭੜਕ ਭੜਕ ਕੇ ਮੈਂ ਕਹਿੰਦਾ ਖਿੱਚਦੀ।
ਅੱਗੇ ਮੈਂ ਚਲਾ ਲੈ ਤਾਂ ਹੁਣ ਉਹ ਵੀ ਨਹੀਂ
ਕਹਿੰਦਾ ਹੁਣ ਜ਼ਿੰਦਗੀ 'ਚ ਕਾਰ ਨਹੀਂ ਚਲਾਉਣੀ ਇਹਨੂੰ, ਜੋ ਮਰਜ਼ੀ ਆ।
ਚਲਾਉਣ ਵਾਲੇ ਬ੍ਰੇਕ ਨਾ।
ਉਹ ਥੋੜੀ ਪੀਓ, ਤੇਜ਼ ਬੜੀ।
ਜਦ ਬੋਤਲ ਫੜ ਲਾ ਪੁੱਤ।
ਮੈਨੂੰ ਗਾਲ ਕੱਢ ਲਾਂ, ਫੇਰ ਬੋਤਲ ਫੜਿਓ। ਸਾਰਾ ਢੋਲੀ ਜਾਣ ਡਿਆ।
ਮੁੰਦਰਾ ਦੇ ਨਾ।
ਬੜੇ ਚ ਮਿਲਦੇ
ਥੋੜਾ ਜਿਹਾ ਯਾਰ ਉੱਥੇ ਭੇਜ ਦੇ।